ਪ੍ਮਾਤਮਾ ਦੀ ਭੁੱਖ ਉਸ ਦਿਨ ਪੈਦਾ ਹੁੰਦੀ ਹੈ। ਕਿਸ ਦਿਨ? ਜਿਸ ਦਿਨ ਮਨੁੱਖ ਪਦਾਰਥਾਂ ਤੋਂ ਉਦਾਸ ਹੋ ਜਾਂਦਾ ਹੈ, ਬੋਰ ਹੋ ਜਾਂਦਾ ਹੈ, ਬੇਚੈਨ ਹੋ ਜਾਂਦਾ ਹੈ। ਉਸ ਤੋਂ ਪਹਿਲੇ ਨਹੀਂ, ਉਸ ਤੋਂ ਪਹਿਲੇ ਨਹੀਂ। ਨਿਰੰਕਾਰ ਦੀ ਭੁੱਖ ਉਸ ਦਿਨ ਪੈਦਾ ਹੁੰਦੀ ਹੈ। ਕਿਸ ਦਿਨ? ਜਿਸ ਦਿਨ ਮਨੁੱਖ ਪਰਿਵਾਰ ਤੋਂ ਉਦਾਸ ਹੋ ਜਾਂਦਾ ਹੈ, ਨਿਰਾਸ਼ ਹੋ ਜਾਂਦਾ ਹੈ। ਉਸ ਤੋਂ ਪਹਿਲੇ ਕਤਈ ਨਹੀਂ। ਪਰਮਾਤਮਾ ਦੀ ਤੜਪ, ਪਿਆਸ ਉਸ ਦਿਨ ਪੈਦਾ ਹੁੰਦੀ ਹੈ ਜਿਸ ਦਿਨ ਸੰਸਾਰ ਦੀ ਪਿਆਸ ਉਸ 'ਚ ਰਹਿੰਦੀ ਨਹੀਂ ਤੇ ਬੋਰ ਹੋ ਜਾਂਦਾ ਹੈ, ਬੇਚੈਨ ਹੋ ਜਾਂਦਾ ਹੈ, ਊਬ ਜਾਂਦਾ ਹੈ, ਕੁਛ ਨਹੀਂ, ਕੁਛ ਨਹੀਂ, ਕੁਛ ਨਹੀਂ। ਉਸ ਦਿਨ ਪੈਦਾ ਹੁੰਦੀ, ਉਸ ਤੋਂ ਪਹਿਲੇ ਨਹੀਂ ਪੈਦਾ। ਇਸ ਚੱਕਰ 'ਚ ਨਾ ਪੈਣਾ ਕਿ ਮੰਦਰ, ਮਸਜਿਦ, ਗੁਰਦੁਆਰੇ, ਚਰਚ ਦੇ ਜਿਹੜੇ ਜਾਣ ਵਾਲੇ ਨੇ, ਪਰਮਾਤਮਾ ਦੀ ਪਿਆਸ ਕਰਕੇ ਜਾਂਦੇ ਨੇ, ਪਰਮਾਤਮਾ ਦੀ ਭੁੱਖ ਕਰਕੇ ਜਾਂਦੇ। ਨਹੀਂ, ਇਹ ਵੀ ਪਦਾਰਥਾਂ ਦੀ ਭੁੱਖ ਕਰਕੇ ਜਾਂਦੇ ਨੇ, ਇਹ ਵੀ ਗੁਰੂ ਕੋਲ ਸੰਸਾਰ ਦਾ ਹੀ ਸੁੱਖ ਮੰਗਣ ਜਾਂਦੇ ਨੇ, ਸੰਸਾਰ ਤੋਂ ਉਦਾਸ ਨਹੀਂ ਨੇ, ਨਹੀਂ ਨੇ, ਨਹੀਂ। ਪਦਾਰਥਾਂ ਦੀ ਭੁੱਖ ਨੇ, ਲੋੜ ਨੇ, ਭੋਜਨ ਦੀ ਭੁੱਖ ਨੇ ਜਿੱਥੇ ਸਾਰਾ ਵਿਕਾਸ ਕਰਾਇਆ ਹੈ। ਜੈਸੇ ਸਭ ਕੁਝ ਤੋਂ ਮਨੁੱਖ ਬੋਰ ਹੋਇਆ ਹੈ, ਬੇਚੈਨ ਹੋਇਆ ਹੈ ਤੇ ਅੰਦਰ ਪ੍ਰਮਾਤਮਾ ਦੀ ਭੁੱਖ ਪੈਦਾ ਹੋਈ ਹੈ, ਉਸੇ ਨੇ ਹੀ ਧਰਮ ਮੰਦਰਾਂ ਨੂੰ ਜਨਮ ਦਿੱਤਾ।